ਕਰੀਬ 2 ਘੰਟੇ ਪਹਿਲਾਂ ਲੁਧਿਆਣਾ ਦੇ ਵਿੱਚ ਸ਼ਿਵ ਸੈਨਾ ਲੀਡਰ ਸੰਜੀਵ ਥਾਪਰ ਉੱਤੇ ਹਮਲਾ ਹੋਣ ਦੀ ਘਟਨਾ ਸਾਹਮਣੇ ਆਈ ਸੀ, ਜਿਸ ਹਮਲੇ ਦੌਰਾਨ ਸ਼ਿਵ ਸੈਨਾ ਆਗੂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸੀ, ਜਿਨ੍ਹਾਂ ਨੂੰ ਚੁੱਕ ਕੇ ਸਿਵਲ ਹਸਪਤਾਲ ਭਰਤੀ ਕੀਤਾ ਗਿਆ ਅਤੇ ਉਹਨਾਂ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਸ ਤੋਂ ਬਾਅਦ ਡੀਐਮਸੀ ਦਾਖਲ ਕਰਵਾਇਆ ਗਿਆ ਸੀ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਸੀ। ਜਾਂਚ ਦੇ ਦੌਰਾਨ ਪੁਲਿਸ ਨੇ ਸੀਸੀਟੀਵੀ ਕੈਮਰੇ ਖੰਗਾਲੇ ਤਾਂ ਕੈਮਰਿਆਂ ਦੇ ਵਿੱਚੋਂ ਕੈਦ ਅਜਿਹੀ ਵੀਡੀਓ ਸਾਹਮਣੇ ਆਈ ਹੈ ਕਿ ਜਿਸ ਨੂੰ ਦੇਖ ਤੁਹਾਨੂੰ ਹੌਲ ਪੈਣਗੇ ਅਤੇ ਜ਼ੋਰਦਾਰ ਝਟਕੇ ਲੱਗਣਗੇ। ਜੀ ਹਾਂ, ਇਸ ਖਬਰ ਨੂੰ ਦੇਖਦੇ ਹੋਏ ਕਿਸੇ ਮੇਜ਼ ਜਾਂ ਕੁਰਸੀ ਤੇ ਬੈਠ ਜਾਇਓ, ਕਿਉਂਕਿ ਹੁਣ ਜੋ ਅੱਗੇ ਅਸੀਂ ਤੁਹਾਨੂੰ ਸੀਨ ਦਿਖਾਉਣ ਜਾ ਰਹੇ ਹਾਂ, ਉਹ ਸੀਨ ਦੇਖ ਤੁਹਾਨੂੰ ਜ਼ੋਰਦਾਰ ਝਟਕੇ ਲੱਗਣਗੇ। ਹੁਣ ਦੇਖੋ ਸਾਹਮਣੇ ਤਿੰਨ ਬੰਦੇ ਜੋ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਤੁਰੇ ਆਉਂਦੇ ਨੇ ਤੇ ਉਹਨਾਂ ਆਉਣ ਸਾਰ ਹੀ ਸਕੂਟੀ ਤੇ ਸਵਾਰ ਸ਼ਿਵ ਸੈਨਾ ਆਗੂ ਸੰਜੀਵ ਥਾਪਰ ਹੋਰਾਂ ਨੂੰ ਘੇਰਾ ਪਾ ਲਿਆ। ਅੱਗੇ ਸੀਨ ਦੇਖ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਤਸਵੀਰਾਂ ਵਿੱਚ ਤੁਸੀਂ ਦੇਖਿਆ ਕਿ ਕਿਵੇਂ ਨਿਹੰਗ ਸਿੰਘ ਬਾਣੇ ਦੇ ਵਿੱਚ ਆਏ ਤਿੰਨ ਬੰਦਿਆਂ ਨੇ ਕਸਾਈਆਂ ਵਾਂਗ ਸੰਜੀਵ ਥਾਪਰ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਜਿਸ ਦੌਰਾਨ ਆਗੂ ਸੜਕ ਉੱਤੇ ਡਿੱਗ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਆਗੂ ਨੂੰ ਚੁੱਕ ਕੇ ਸਿਵਲ ਹਸਪਤਾਲ ਪਹੁੰਚਾਇਆ।
ਏਸੀਪੀ ਸੈਂਟਰਲ ਹਾਏ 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 ਹਾਏ! ਲੁਧਿਆਣਾ ਪੁਲਿਸ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਏਸੀਪੀ ਸੈਂਟਰ ਮੁਰਦਾਬਾਦ! ਏਸੀਪੀ ਸੈਂਟਰ ਮੁਰਦਾਬਾਦ! ਪ੍ਰਦੀਪ ਚਾਹਲ ਧੰਨਵਾਦ। ਏਸੀਪੀ ਸੈਂਟਰ ਮੁਰਦਾਬਾਦ!
ਭਾਨੂੰ ਜੀ, ਕੀ ਹੋਇਆ ਕੀ ਭਾਨੂੰ ਜੀ ਉਰੇ? ਸਾਡੇ ਸ਼ਿਵ ਸੈਨਾ ਪੰਜਾਬ ਦੇ ਟਕਸਾਲੀ ਲੀਡਰ ਨੇ ਸੰਦੀਪ ਥਾਪਰ ਗੋਰਾ ਜੀ, ਉਹ ਅੱਜ ਸਮੇਤ ਟਰਸਟ ਦੇ ਫੰਕਸ਼ਨ ਤੇ ਆਏ ਸੀਗੇ। ਕੁਝ ਸ਼ਰਾਰਤੀ ਅਨਸਰਾਂ ਨੇ ਕੇਸਧਾਰੀ ਨੀਲਾ ਬਾਣਾ ਪਾਇਆ ਸੀ, ਕਿਰਪਾਨਾਂ ਮਾਰ ਕੇ ਸਾਡਾ ਭਰਾ ਛਿਲਤਾ, ਕਿਰਪਾਨਾਂ ਸਿਰ ਤੇ, ਬਾਹਾਂ ਵੱਢਤੀਆਂ, ਪੇਟ ਵੱਢਤਾ। ਕੰਡੀਸ਼ਨ ਸੀਰੀਅਸ ਹੈ, ਸਿਰ ਦਾ ਬਲੱਡ ਨਹੀਂ ਰੁਕ ਰਿਹਾ।
ਪੰਜਾਬ ਪੁਲਿਸ ਕਮਿਸ਼ਨਰ ਦੀ ਇਹ ਸਾਰੀ
ਇਹ ਸਾਰਾ ਨਿਕੰਮਾ
ਸਿੰਘ ਚਾਲ ਨੇ ਸਾਡੇ ਕਾਨੂੰਨ ਵਾਪਸ ਕਰਾਏ ਆ, ਸਾਡਾ ਬੰਦਾ ਬਣਾਉਣ ਵਾਸਤੇ।
ਨਿਕੰਮਾ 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 ਲੁਧਿਆਣਾ ਪੁਲਿਸ ਕਮਿਸ਼ਨਰ, ਜਿਹੜਾ ਆਪਣੀ ਫੀਲਿੰਗ ਡੀਜੀਪੀ ਨਾਲੋਂ ਵੱਧ ਲੈਂਦਾ ਆ, ਜਿਹੜਾ ਸੀਐਮ bhagwant maan ਕਹਿੰਦਾ ਮੈਂ ਸੀਐਮ ਆ, ਸੀਐਮ ਕੋ ਸੀਐਮ ਨਹੀਂ, ਮੈਂ ਸੀਐਮ ਆ, ਮੈਂ ਲੁਧਿਆਣਾ ਸ਼ਹਿਰ ਦਾ ਬਾਪ ਆ।
ਆ ਹਿੰਦੂਆਂ ਦਾ ਖੂਨ ਆ,
ਇਹ ਹਿੰਦੂਆਂ ਦਾ ਖੂਨ ਆ ਲੁਧਿਆਣੇ 'ਚ।
ਇਹ ਸਾਡਾ ਬੰਦਾ ਜਾਨ ਰੋਡ ਗਿਆ, ਇਹ ਲੁਧਿਆਣਾ
ਪੁਲਿਸ ਕਮਿਸ਼ਨਰ ਤੁਰੰਤ ਸਸਪੈਂਡ ਕੀਤਾ ਜਾਵੇ, ਏਸੀਪੀ ਸੈਂਟਰਲ ਤੁਰੰਤ ਸਸਪੈਂਡ ਕੀਤੀ ਜਾਵੇ, ਤਾਂ ਹਿੰਦੂ ਸ਼ਾਂਤ ਬੈਠਣਗੇ, ਨਹੀਂ ਤਾਂ ਹਿੰਦੂ ਸ਼ਾਂਤ ਸਾਡਾ ਪੂਰਾ ਪੰਜਾਬ, ਸ਼ਿਵ ਸੈਨਾ ਪੰਜਾਬ ਪੂਰਾ ਲੁਧਿਆਣਾ ਇਕੱਠਾ ਹੋਊਗਾ।
bhagwant maan ਸੀਐਮ ਦੇ ਉੱਤੇ ਅਸਤੀਫਾ ਦੇਣ ਹੁਣੀ।
ਅਸਤੀਫਾ ਦੇ ਪੁਲਿਸ ਕਮਿਸ਼ਨਰ ਲੁਧਿਆਣਾ।
ਅੱਤਵਾਦੀਆਂ ਦੇ ਟਾਈਮ ਦਾ ਖੂਨ 84 ਦਾ ਪੈਂਦਾ
50 ਇੱਕ ਘੰਟਾ, ਇੱਕ ਘੰਟਾ,
ਇਹਦੀ ਪੰਜਾਬ 'ਚ ਭੇਡਾਂ ਬੱਕਰੀਆਂ।
ਇੱਕ ਘੰਟਾ, ਇੱਕ ਘੰਟਾ ਲੁਧਿਆਣਾ ਪੁਲਿਸ ਨਹੀਂ ਆਈ, ਇੱਕ ਘੰਟਾ। ਇਹ ਜਿਹੜੀ ਏਸੀਪੀ
ਪੰਜਾਬ 'ਚ ਭੇਡਾਂ ਬੱਕਰੀਆਂ ਹਿੰਦੂ ਨਹੀਂ ਵੀ ਹਿੰਦੂ ਭੇਡਾਂ ਬੱਕਰੀਆਂ ਪੰਜਾਬ 'ਚ।
ਸਾਡੀ ਛਾਤੀ ਵਿੱਚ
ਮੈਂ ਪੁੱਛਣਾ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ ਵੀ ਸੀ ਭੇਡਾਂ ਬੱਕਰੀਆਂ।
ਕੋਂਡਲ ਸਾਹਿਬ, ਇੱਕ ਮਿੰਟ, ਇੱਕ ਗੱਲ ਹੋਰ ਸੁਣੋ, ਸੀਰੀਅਸ ਗੱਲ ਸੁਣੋ। ਏਸੀਪੀ ਸੈਂਟਰਲ ਨੇ ਜਿਹੜੇ ਮੈਡਮ ਨੇ, ਉਹ ਆਪਦੀ ਫੀਲਿੰਗ ਤੇ ਲੁਧਿਆਣਾ ਸੀਪੀ ਸਾਹਿਬ ਜਿਹੜੀ ਫੀਲਿੰਗ ਹੈ, ਉਹ ਡੀਜੀਪੀ ਸਾਹਿਬ ਨਾਲੋਂ ਵੱਧ ਲੈਂਦੇ ਆ। ਉਹ ਕਹਿੰਦੇ ਸੀਐਮ ਭਗਵੰਤ ਮਾਨ ਮਾਲਕ ਥੋੜੀ ਹੈ, ਮਾਲਕ ਤਾਂ ਮੈਂ ਆ, ਮੈਂ ਮਾਲਕ ਹਾਂ ਜ਼ਿਲ੍ਹੇ ਦਾ। ਭਗਵੰਤ ਮਾਨ ਕੌਣ ਹੈ, ਡੀਜੀਪੀ ਕੌਣ ਹੈ? ਇਹੋ ਜਿਹੀਆਂ ਸ਼ਬਦਾਵਲੀ ਬੋਲਣ ਵਾਲੇ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ, ਇਹ ਨਤੀਜਾ ਤੁਹਾਡੇ ਫੇਕ ਐਨਕਾਊਂਟਰ ਕੀਤੇ ਹੋਏ, ਇਹ ਨਤੀਜਾ ਸਿਰਫ ਝੂਠੀ ਵਾਹ ਵਾਹ ਲੈਣ ਦੇ ਚੱਕਰ 'ਚ, ਇਹ ਨਤੀਜਾ ਹਿੰਦੂਆਂ ਦੇ ਲਈ। ਅੱਜ ਲੁਧਿਆਣਾ ਸ਼ਹਿਰ ਦਾ ਐਡਾ ਵੱਡਾ 5 ਕਦਮਾਂ ਦੇ ਚੌਂਕੀ, 10 ਕਦਮਾਂ ਦੇ ਏਸੀਪੀ ਸੈਂਟਰਲ ਦਫ਼ਤਰ।
ਫਿਰ ਵੀ ਪੁਲਿਸ ਘੰਟੇ ਬਾਅਦ ਆਈ।
ਇੱਕ ਘੰਟੇ ਬਾਅਦ। ਉਹ ਮੈਂ ਇਹਨਾਂ ਨਾਲੋਂ, ਉਹ ਇਹਨਾਂ ਨਾਲੋਂ, ਇਹਨਾਂ ਨਾਲੋਂ ਉਹ ਸੱਚੋ ਵਧੀਆ ਆ ਇਹਨਾਂ ਨਾਲੋਂ।
ਕੀ ਹੋਇਆ ਕੀ ਮੈਟਰ ਕੀ ਹੋਇਆ?
ਕੀ ਹੋਇਆ ਕੀ ਹੈਗਾ ਜੀ? ਇੰਨਾ ਧੱਕਾ ਨਾ ਕਰੋ ਪਲੀਜ਼ ਨਾ, ਕਿਉਂਕਿ ਮੈਂ ਹੁਣ ਨਾ ਹੋ ਗਿਆ ਸਾਰਾ ਕੁਝ।
ਮੈਮ, ਇੱਕ ਮਿੰਟ ਦੱਸ, ਮੈਮ,
ਪਲੀਜ਼ ਏਦਾਂ ਨਾ ਕਰੋ।
ਮਾਮਲਾ ਜਾਰੀ ਹੈ, ਬੋਲ ਦੋ।
ਥੋੜਾ ਬਰੀਫ ਕਰ ਦਿਓ, ਥੋੜਾ ਬਰੀਫ ਕਰ ਦਿਓ, ਸਾਨੂੰ ਵੀ ਬਰੀਫ ਕਰ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਥਾਪਰ ਸਾਹਿਬ ਤੇ ਅਟੈਕ ਹੁਆ ਹੈ। ਅੱਗੇ ਦੀ ਇਨਫੋਰਮੇਸ਼ਨ ਅਸੀਂ ਅੰਡਰ ਇਨਵੈਸਟੀਗੇਸ਼ਨ ਹੈਗੀ, ਕਿਹਨੇ ਅਟੈਕ ਕੀਤਾ ਹੈ, ਕੀ ਹੋਇਆ ਹੈ, ਉਹ ਆਪਾਂ ਇਨਵੈਸਟੀਗੇਟ ਕਰਨ ਤੋਂ ਬਾਅਦ ਤੁਹਾਡੇ ਨਾਲ ਸਾਰਿਆਂ ਦੇ ਨਾਲ ਫੈਕਟਸ ਆਏਂਗੇ।
ਦੱਸਿਆ ਜਾ ਰਿਹਾ ਹੈ ਕਿ ਵਾਰਦਾਤ ਕਰਨ ਤੋਂ ਬਾਅਦ ਤਿੰਨ ਬੰਦੇ ਜੋ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਆਏ ਸੀ, ਉਹ ਮੌਕੇ ਤੋਂ ਫਰਾਰ ਹੋ ਗਏ ਸ਼ਿਵ ਸੈਨਾ ਆਗੂ ਦੀ ਸਕੂਟਰੀ ਨੂੰ ਲੈ ਕੇ, ਜਿਨ੍ਹਾਂ ਦੀ ਭਾਲ ਲਈ ਪੁਲਿਸ ਨੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਅਤੇ ਪੁਲਿਸ ਵੱਲੋਂ ਉਹਨਾਂ ਨੂੰ ਜਲਦ ਫੜਨ ਦਾ ਦਾਅਵਾ ਕੀਤਾ ਜਾ ਰਿਹਾ। ਅਜਿਹੇ 'ਚ ਦੇਖਣਾ ਹੋਵੇਗਾ ਕਿ ਫਰਾਰ ਹੋਏ ਮੁਲਜ਼ਮਾਂ ਨੂੰ ਪੁਲਿਸ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।